ਪੰਜਾਬ ਦੇ ਲੋਕਾਂ ਲਈ, ਪੰਜਾਬ ਦੇ ਕਿਸਾਨਾਂ ਲਈ, ਪੰਜਾਬ ਦੇ ਪਿੰਡਾਂ ਲਈ। ਜਿੱਥੇ ਪਈ ਤੁਹਾਨੂੰ ਪਤਾ ਪਿਛਲੇ ਸਾਲ ਬਹੁਤ ਹੀ ਹੜ੍ਹ ਆਏ ਸੀਗੇ। ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਕਾਫੀ ਨੁਕਸਾਨ ਹੋਇਆ, ਕਾਫੀ ਦਰਿਆ ਫਟ ਗਿਆ ਤੇ ਬੰਨ੍ਹ ਵੀ ਟੁੱਟ ਗਏ। ਇਸ ਸਾਲ ਤੇ ਖਾਲਸਾ ਏਡ ਨੇ ਜਿੱਦਾਂ ਸਾਰੇ ਪਿੰਡਾਂ ਨਾਲ ਆਲੇ ਦੁਆਲੇ, ਤਰਨਤਾਰਨ ਡਿਸਟ੍ਰਿਕਟ ਦੇ ਆਲੇ ਦੁਆਲੇ, ਮੁੰਡਾ ਪਿੰਡ ਕਹ ਲਓ, ਉੱਥੋਂ ਸਾਰਾ ਕੰਮ ਸ਼ੁਰੂ ਹੋਇਆ, ਸੰਗਤ ਨਾਲ ਜੁੜੀ, ਪਿੰਡ ਨਾਲ ਜੁੜੇ, ਕਿੰਨੇ ਹੀ ਪਿੰਡ ਜੁੜੇ ਨਾਲ। ਅੱਜ ਤੱਕ ਅਸੀਂ ਲਗਭਗ ਪੱਚੀ ਛੱਬੀ ਕਿਲੋਮੀਟਰ ਦਾ ਬੰਨ੍ਹ ਬਣਾ ਦਿੱਤਾ। ਉਹ ਬੰਨ੍ਹ ਦੇ ਨਾਲ ਪਤਾ ਨਹੀਂ ਕਿੰਨੇ ਸੈਂਕੜੇ ਜ਼ਮੀਨਾਂ ਇਸ ਵੇਲੇ ਬਚਾਅ ਹੋ ਰਿਹਾ। ਤੁਹਾਨੂੰ ਪਤਾ ਪਿਛਲੇ ਹਫ਼ਤੇ ਵੀ ਬਹੁਤ ਕਾਫੀ ਬਾਰਿਸ਼ ਆ ਗਈ ਸੀ ਤੇ ਜਦੋਂ ਪਾਣੀ ਚੜ੍ਹਿਆ ਉਸ ਵੇਲੇ ਉਹ ਪੁਰਾਣੇ ਜਿੱਦਾਂ ਜਿਹੜਾ ਬੰਨ੍ਹ ਸੀ ਉਹਦੇ ਉੱਪਰ ਪਹੁੰਚ ਗਿਆ ਸੀਗਾ, ਪਰ ਜਿਹੜਾ ਨਵਾਂ ਬੰਨ੍ਹ ਬਣਿਆ ਉਹਨੇ ਫਿਰ ਜ਼ਮੀਨਾਂ ਫਿਰ ਬਚਾ ਲਈਆਂ। ਇਹ ਕਈ ਵਾਰੀ ਤੁਹਾਨੂੰ ਜਿੱਦਾਂ ਭਈ ਮਹਿਸੂਸ ਨਹੀਂ ਹੁੰਦਾ ਜਦੋਂ ਗੱਲਾਂ ਸੁਣਨੀਆਂ, ਜਦੋਂ ਜਾ ਕੇ ਦੇਖੋਗੇ ਜਿਹੜੇ ਸਾਡੇ ਪਿੰਡ ਵਾਲੇ ਉੱਥੇ ਪਿੰਡਾਂ ਵਾਲੇ ਪਤਾ ਨਹੀਂ ਕਿੰਨੇ ਸੈਂਕੜੇ ਪਿੰਡ ਆ। ਅਸੀਂ ਪਿੰਡਾਂ ਵਾਲੇ ਬੇਨਤੀ ਕਰਦੇ ਪਈ ਤੁਸੀਂ ਵੀ ਸੰਗਤ ਨਾਲ ਸਾਂਝੀ ਕਰੋ ਗੱਲ, ਕਿਉਂਕਿ ਇਹ ਬਹੁਤ ਵੱਡਾ ਪ੍ਰੋਜੈਕਟ ਆ, ਸਰਕਾਰਾਂ ਦਾ ਲੈਵਲ ਪ੍ਰੋਜੈਕਟ ਖਾਲਸਾ ਤੇ ਸੰਗਤ ਨੇ ਜੁੜ ਕੇ ਉੱਥੇ ਸ਼ੁਰੂ ਕੀਤਾ ਤੇ ਉਹ ਹੁਣ ਬਣਾ ਵੀ ਦਿੱਤਾ ਬੰਨ੍ਹ। ਉਹ ਹੁਣ ਕਈ ਸੈਂਕੜੇ ਜਿਹੜੇ ਵੀ ਜ਼ਮੀਨਾਂ ਦੇ ਖੇਤੇ ਖੇਤਾਂ ਵੀ ਖਾਲੀ ਕੀਤੇ ਗਏ ਪਿਛਲੇ ਸਾਲ ਤੋਂ ਲੱਗ ਕੇ, ਜਿੱਥੇ ਰੇਤਾ ਆ ਗਈ ਸੀਗੀ। ਕਿਉਂਕਿ ਇਹ ਗੱਲਾਂ ਕਰਨੀਆਂ ਸੌਖੀਆਂ, ਰੇਤਾ ਕਦੋਂ ਪੰਜ ਛੇ ਛੇ ਫੁੱਟ ਆ ਗਈ, ਰੇਤ ਆ ਗਈ ਖੇਤ ਦੇ ਵਿੱਚ। ਜੇ ਤੁਹਾਡੇ ਇੱਕ ਦੋ ਤਿੰਨ ਕਿੱਲੇ ਆ, ਤੁਹਾਡੇ ਕੋਲ ਤਾਂ ਪੈਸੇ ਹੈ ਨਹੀਂ ਉਹ, ਉਹ ਸਫਾਈ ਕਰਾਉਣ ਨੂੰ। ਪਤਾ ਨਹੀਂ ਕਿੰਨੇ ਅਸੀਂ ਉੱਥੇ ਰਲ ਮਿਲ ਕੇ ਸੰਗਤ ਨਾਲ ਉੱਥੇ ਖੇਤ ਜਿਹੜੇ ਵੀ ਸਫਾਈ ਕੀਤੇ ਆ। ਸੋ ਉੱਥੇ ਫਸਲਾਂ ਬੀਜੀ ਜਾਂਦੇ, ਫਸਲਾਂ ਕੱਢੀ ਵੀ ਜਾਂਦੇ ਆ, ਉਹ ਵੀ ਤੁਹਾਡੇ ਭਈ ਸਪੋਰਟ ਨਾਲ ਤੇ ਗੁਰੂ ਕਿਰਪਾ ਨਾਲ। ਸੋ ਅਸੀਂ ਇਹੀ ਸਾਡੀ ਬੇਨਤੀ ਆ, ਜਿਹੜਾ ਪੰਜਾਬ 'ਚ ਕੰਮ ਚੱਲ ਰਿਹਾ ਬਹੁਤ ਵੱਡੇ ਲੈਵਲ 'ਤੇ ਚੱਲ ਰਿਹਾ ਆ। ਜੇ ਕੋਈ ਵੀ ਤੁਸੀਂ ਪੁੱਛਣਾ ਤੁਹਾਨੂੰ ਕੀ ਚੱਲਦਾ ਪੰਜਾਬ 'ਤੇ, ਸਾਡੀ ਟੀਮ ਪੰਜਾਬ ਇੱਥੇ ਪੰਜਾਬ 'ਚ ਹੈਗੀ, ਇੰਡੀਆ 'ਚ ਹੈਗੀ, ਯੂਕੇ 'ਚ ਹੈਗੀ, ਆਸਟ੍ਰੇਲੀਆ, ਕੈਨੇਡਾ, ਅਮਰੀਕਾ, ਸਾਨੂੰ ਅਪਰੋਚ ਕਰੋ, ਤੁਹਾਨੂੰ ਦੱਸਾਂਗੇ। ਸੋ ਸਾਡੀ ਇਹੀ ਬੇਨਤੀ ਆ ਵੀ ਸਾਨੂੰ ਸਪੋਰਟ ਕਰੀ ਜਾਓ ਜਿੱਥੇ ਵੀ ਸਾਡੀ ਖਾਲਸਾ ਸੰਸਥਾ ਹੈਗੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਕਈ ਵਾਰੀ ਸਾਨੂੰ ਪੁੱਛਦੇ ਪਏ ਕਿੱਦਾਂ ਸਪੋਰਟ ਕਰ ਸਕਦੇ, ਕਈ ਨੇ ਵੀਹ ਡਾਲਰ, ਕਈ ਵਾਰੀ ਤੀਹ ਡਾਲਰ ਲਾਤੇ ਮਹੀਨੇ ਦੇ। ਜੇ ਤੁਸੀਂ ਮਹੀਨੇ ਦਾ ਡੋਨੇਸ਼ਨ ਕਰਦੇ ਉਹਨਾਂ ਬਹੁਤ ਫਰਕ ਪੈਂਦਾ। ਅਸੀਂ ਲਿੰਕ ਵੀ ਪਾਤੀ ਡੋਨੇਸ਼ਨ ਦੀ, ਅਸੀਂ ਬੇਨਤੀ ਕਰਦੇ ਜਿੰਨਾ ਸਪੋਰਟ ਕਰ ਸਕਦੇ ਕਰੋ। ਅਸੀਂ ਤੁਰੇ ਹਾਂ ਸਰਬੱਤ ਦੇ ਭਲੇ ਤੇ, ਨਾਲ ਹੀ ਸਾਰੇ ਪਾਸੇ ਸਾਡੀ ਸੰਗਤ ਤੁਰੀ ਹੋ। ਅਸੀਂ ਬਹੁਤ ਧੰਨਵਾਦੀ ਹਾਂ ਕਿ ਜੋ ਤੁਸੀਂ ਸਾਨੂੰ ਕੁਐਸਚਨ ਪੁੱਛਦੇ, ਸਾਨੂੰ ਸਵਾਲ ਪੁੱਛਦੇ, ਇਹ ਜ਼ਰੂਰੀ ਆ, ਕਿਉਂਕਿ ਤੁਹਾਨੂੰ ਅਸੀਂ ਆਪਣੇ ਵੱਲੋਂ ਦਿਖਾ ਸਕਦੇ ਹਾਂ ਅਸੀਂ ਕਿੱਥੇ ਕੀ ਕਰਦੇ ਤੇ ਕਿੱਦਾਂ ਸਾਰੀ ਚੀਜ਼ ਰਿਕਾਰਡ ਕਰਦੇ, ਕਿੱਥੇ ਅਸੀਂ ਪੈਸਾ ਖਰਚਦੇ। ਤੁਹਾਡਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।